Precious India four two one ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਇੱਕ ਟੌਪਿਕ 'ਤੇ ਚਰਚਾ ਕਰਨ ਵਾਲਾ ਹਾਂ ਕਿ ਜਿੰਨੇ ਵੀ ਬੱਚੇ ਸਕੂਲ ਬੱਸਾਂ ਦੇ ਵਿੱਚ ਆਉਂਦੇ ਅਤੇ ਜਾਂਦੇ ਹੈ, ਉਹਨਾਂ ਲਈ ਇੱਕ ਛੋਟਾ ਜਿਹਾ ਮੈਸੇਜ ਹੈ ਜਿਹੜਾ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਬਹੁਤ ਪੇਰੈਂਟਸ ਇਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਦਿੰਦੇ। ਆਪਣੇ ਬੱਚਿਆਂ ਨੂੰ ਇਹ ਥੋੜ੍ਹਾ ਜਿਹੀਆਂ ਮੁੱਢਲੀਆਂ ਜਿਹੀਆਂ ਗੱਲਾਂ, ਇਹ ਮੁੱਢਲੇ ਜਿਹੇ ਨਿਯਮ ਹੈ ਜਿਹੜੇ ਨਹੀਂ ਦੱਸਦੇ। ਉਹਨਾਂ ਵਾਸਤੇ ਇਹ ਮੈਸੇਜ ਹੈ ਕਿ ਸਕੂਲ ਬੱਸਾਂ ਦੇ ਵਿੱਚ ਜਿੰਨੇ ਵੀ ਬੱਚੇ ਆਉਂਦੇ ਜਾਂਦੇ ਹੈ, ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਜਾਂ ਫਿਰ ਤੁਸੀਂ ਖੁਦ ਉਹਨਾਂ ਨੂੰ ਇਸ ਬਾਰੇ ਜ਼ਰੂਰ ਦੱਸਿਆ ਕਰੋ ਕਿ ਸਭ ਤੋਂ ਪਹਿਲਾਂ ਤਾਂ ਸਕੂਲ ਬੱਸ ਦੇ ਸਟੋਪੇਜ 'ਤੇ ਆਉਣ ਤੋਂ ਪਹਿਲਾਂ ਇੱਕ ਦੋ ਮਿੰਟ ਪਹਿਲਾਂ ਜਾਂ ਪੰਜ ਮਿੰਟ ਪਹਿਲਾਂ ਤੁਸੀਂ ਸਟੋਪੇਜ 'ਤੇ ਖੜ੍ਹੇ ਰਿਹਾ ਕਰੋ ਅਤੇ ਉਸ ਤੋਂ ਬਾਅਦ ਸੜਕ ਦੇ ਕਿਨਾਰੇ ਤੋਂ ਸਹੀ ਦੂਰੀ, ਸੁਰੱਖਿਅਤ ਦੂਰੀ ਬਣਾ ਕੇ ਹੀ ਖੜ੍ਹਿਆ ਕਰੋ, ਥੋੜ੍ਹਾ ਸੜਕ ਤੋਂ ਪਿੱਛੇ ਹਟ ਕੇ, ਤਾਂ ਕਿ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋ ਸਕੇ, ਅਤੇ ਬੱਸ ਦੇ ਰੁਕਣ ਦਾ ਇੰਤਜ਼ਾਰ ਕਰਿਆ ਕਰੋ, ਉਸ ਤੋਂ ਬਾਅਦ ਬੱਸ ਵਿੱਚ ਚੜ੍ਹੋ। ਅਤੇ ਆਪਣੇ ਬੱਚਿਆਂ ਨੂੰ ਇਹ ਵੀ ਗੱਲ ਜ਼ਰੂਰ ਦੱਸਿਓ ਕਿ ਚੱਲਦੀ ਬੱਸ ਦੇ ਵਿੱਚ ਸਿਰ 'ਤੇ ਹੱਥ ਬਾਹਰ ਨਹੀਂ ਕੱਢਣੇ। ਵੇਖਿਆ ਜਾਂਦਾ ਹੈ, ਮੈਂ ਤਕਰੀਬਨ ਵੀਹ ਸਾਲ ਤੋਂ ਬੱਸ ਚਲਾਉਂਦਾ ਅਤੇ ਇਹ ਸੋਸ਼ਲ ਮੀਡੀਆ ਬੜਾ ਹੈਲਪਫੁੱਲ ਹੈ। ਕਈ ਬੱਚਿਆਂ ਨੂੰ ਮੈਂ ਦੇਖਦਾ ਵੀ ਖਿੜਕੀ ਤੋਂ ਹੱਥ ਬਾਹਰ ਕੱਢ ਲੈਂਦੇ ਹੈ। ਥੋੜ੍ਹਾ ਡਰ ਲੱਗਦਾ ਹੈ ਇਹਨਾਂ ਚੀਜ਼ਾਂ ਤੋਂ। ਮੈਂ ਡਰਾਈਵਰ ਵੀ ਕਿੰਨਾ ਕੁ ਸਮਝਾਉਣ ਬੱਚਿਆਂ ਨੂੰ। ਇਹ ਛੋਟੀਆਂ ਛੋਟੀਆਂ ਗੱਲਾਂ ਮਤਲਬ ਹੈਗੀਆਂ ਹੈ। ਵੈਸੇ ਤਾਂ ਸਾਡੇ ਨਾਲ ਹੈਲਪਰ ਹੁੰਦੇ ਆ, ਪਰ ਫਿਰ ਵੀ ਇੱਕ ਸਕਿੰਟ ਵਾਸਤੇ ਵੀ ਜੇ ਹੱਥ ਬੱਚਾ ਬਾਹਰ ਕੱਢ ਲੈਂਦਾ ਤਾਂ ਕੁਛ ਵੀ ਹੋ ਸਕਦਾ ਹੈ, ਕਿਉਂਕਿ ਸੜਕਾਂ ਦੀ ਚੌੜਾਈ ਬਹੁਤ ਜ਼ਿਆਦਾ ਘੱਟ ਹੈ। ਅਤੇ ਵੈਸੇ ਤਾਂ ਅਸੀਂ ਦੋਨੋਂ ਸ਼ੀਸ਼ਿਆਂ ਦੇ ਵਿੱਚ, ਤਿੰਨੋਂ ਸ਼ੀਸ਼ਿਆਂ ਦੇ ਵਿੱਚ ਧਿਆਨ ਰੱਖਦੇ ਹਾਂ, ਫਿਰ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਹੱਥ ਕਿਸੇ ਨੇ ਕੱਢਿਆ, ਪਰ ਕੱਢ ਲੈਂਦੇ ਆ ਕਦੇ ਕਤਾਈ, ਕਿਤੇ ਨਾ ਕਿਤੇ ਦੇਖਣ ਨੂੰ ਇਹ ਮਿਲਦਾ। ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਕਿ ਆਪਣੇ ਹੱਥ ਪੈਰ, ਹੱਥ ਸਿਰ ਬਾਹਰ ਨਹੀਂ ਕੱਢਣਾ। ਅਤੇ ਬਾਕੀ ਸਾਰਿਆਂ ਨੂੰ ਇਹ ਛੋਟਾ ਜਿਹਾ ਮੈਸੇਜ ਹੈ ਜਿਹਦੇ ਨਾਲ ਤੁਹਾਡੇ ਬੱਚੇ ਸੁਰੱਖਿਅਤ ਰਹਿਣ। ਅਸੀਂ ਚਾਹੁੰਦੇ ਹਾਂ, ਮੈਂ ਮੇਰੀ ਤਰ੍ਹਾਂ ਹੋਰ ਵੀ ਡਰਾਈਵਰ ਭਰਾ ਏ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਭ ਦੇ ਬੱਚੇ ਸੁਰੱਖਿਅਤ ਰਹਿਣ।
ਆਪਣੇ ਮਾਂ ਬਾਪ ਦੇ ਅੱਜ ਕੱਲ੍ਹ ਬੜੇ ਲਾਡ ਨਾਲ ਪਾਲੇ ਹੋਏ ਬੱਚੇ ਹੁੰਦੇ ਆ। ਤਾਂ ਸਾਰਿਆਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਕੇ ਦੱਸਿਓ। ਇਹ ਛੋਟੀਆਂ ਛੋਟੀਆਂ ਗੱਲਾਂ ਹੈ, ਬਹੁਤ ਫਾਇਦੇਮੰਦ ਸਾਬਤ ਹੁੰਦੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।